ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਬਿਲਕੁਲ ਡਿਫਰੈਂਟ ਸਟਾਈਲ ਦੀ ਤੁਹਾਡੇ ਵਾਸਤੇ ਆਈਟਮ ਲੈ ਕੇ ਆਈ ਹਾਂ। ਬਹੁਤ ਪਿਆਰੇ ਗਰਮੀ ਦੇ ਸੂਟ ਨੇ ਜੀ ਸਾਰੇ, ਤੇ ਸਾਰੇ ਡਿਜ਼ਾਈਨਰ ਜੇ ਪੀਸ ਹੋਣਗੇ ਜੀ। ਤੁਹਾਨੂੰ ਪਾਕਿਸਤਾਨੀ ਲੁੱਕ ਦੇ ਸੂਟ ਦਵਾਂਗੇ ਅੱਜ ਦੀ ਵੀਡੀਓ ਦੇ ਵਿੱਚ। ਬਹੁਤ ਪਿਆਰੀ ਪਿਆਰੀ ਜੀ ਕਲੈਕਸ਼ਨ ਆ, ਬਾਕੀ ਤੁਸੀਂ ਖੁਦ ਦੇਖ ਲਿਓ, ਦੇਖ ਕੇ ਕਮੈਂਟ ਜ਼ਰੂਰ ਕਰ ਦਿਓ ਤੁਹਾਨੂੰ ਕਲੈਕਸ਼ਨ ਕਿੱਦਾਂ ਦੀ ਲੱਗੀ। ਅੱਜ ਦੇ ਸੂਟਾਂ ਦੀ ਬੁਕਿੰਗ ਲੈਣ ਲਈ ਨੰਬਰ ਸੇਮ ਰਹੂਗਾ ਜੀ, ਅੱਠ ਦੋ ਅੱਠ ਤਿੰਨ ਅੱਠ ਦੋ ਅੱਠ ਤਿੰਨ ਅੱਠ ਇੱਕ ਨੰਬਰ ਆ। ਜੋ ਵੀ ਸੂਟ ਤੁਹਾਨੂੰ ਅੱਜ ਦੀ ਵੀਡੀਓ 'ਚ ਪਸੰਦ ਆਏ, ਉਸ ਦਾ ਸਕਰੀਨਸ਼ਾਟ ਲੈ ਕੇ ਤੁਸੀਂ ਮੇਰੇ ਇਸ ਨੰਬਰ ਤੇ ਉਸ ਦੀ ਪਿਕ ਸੈਂਡ ਕਰ ਸਕਦੇ ਹੋ। ਕਲੈਕਸ਼ਨ ਬਹੁਤ ਪਿਆਰੀ ਪਿਆਰੀ ਹੈ ਤੇ ਅੱਜ ਦੇ ਵੀਡੀਓ ਦੇ ਵਿੱਚ ਅਸੀਂ ਪ੍ਰਾਈਸ ਸਾਰੇ ਸੂਟਾਂ ਦੇ ਅਲੱਗ-ਅਲੱਗ ਦਵਾਂਗੇ, ਉਹ ਤੁਸੀਂ ਧਿਆਨ ਦੇ ਨਾਲ ਦੇਖ ਲਿਓ ਜੀ ਸਾਰੀ ਵੀਡੀਓ। ਸਭ ਤੋਂ ਪਹਿਲਾਂ ਸ਼ੁਰੂ ਕਰਦੇ ਹਾਂ ਪਾਕਿਸਤਾਨੀ ਸੂਟਾਂ ਤੋਂ ਹੀ। ਇਹ ਰਹਿਣਗੇ ਜੀ ਪਿਓਰ ਮਸਲੀਨ ਦੇ ਉੱਪਰ ਸੂਟ। ਇਹ ਹੈਗਾ ਸਟੱਫ ਪਿਓਰ ਮਸਲੀਨ ਦੇ ਉੱਪਰ, ਤੇ ਤੁਸੀਂ ਇਹਨੂੰ ਥੋੜ੍ਹਾ ਜਿਹਾ ਲੂਜ਼ ਸਟਾਈਲ ਦੇ ਵਿੱਚ ਬਣਾਇਓ ਸੂਟ ਨੂੰ। ਬਹੁਤ ਸੋਹਣਾ ਇਹਦਾ ਡਿਜ਼ਾਈਨ ਆ ਸੂਟ ਦਾ। ਮੇਨ ਹੈ ਜੀ, ਤੁਹਾਨੂੰ ਤਿੰਨ ਮੀਟਰ ਦੀ ਸ਼ਰਟ ਮਿਲੇਗੀ, ਤੁਸੀਂ ਇਹ ਲਾਈਨ ਦੇ ਵਿੱਚ ਜਿੱਦਾਂ ਮਰਜ਼ੀ ਸੂਟ ਬਣਾ ਸਕਦੇ ਹੋ। ਇਹ ਹੈਗੀ ਇਹਦੀ ਬੈਕ ਸਾਈਡ ਤੇ ਨਾਲ ਹੈਗੀਆਂ ਨੇ ਵਾਲੀਆਂ ਬਾਜੂ। ਠੀਕ ਹੈ ਜੀ, ਅਲੱਗ ਤੋਂ ਬਾਹਾਂ ਨੇ, ਤਿੰਨ ਤੋਂ ਵੀ ਸਵਾ ਤਿੰਨ ਮੀਟਰ ਦੀ ਉਹ ਸ਼ਰਟ ਆ ਤੇ ਨੈਕ ਦੇ ਉੱਪਰ ਸਾਰਾ ਹੀ ਲੇਸਿਸ ਦੇ ਨਾਲ ਹਾਈਲਾਈਟ ਕੀਤਾ ਹੋਇਆ ਤੇ ਉੱਪਰ ਸਰਵੋਸਕੀ ਦਾ ਕੰਮ ਹੋਇਆ ਵਾ ਸਾਰੇ ਸੂਟ ਤੇ। ਠੀਕ ਹੈ ਜੀ, ਇਹ ਜਿਹੜੀ ਮਸਲੀਨ ਹੈ, ਇਹ ਮੁਡਾਲ ਮਸਲੀਨ ਆ, ਸਟੱਫ ਬਹੁਤ ਜ਼ਿਆਦਾ ਫਾਈਨ ਆ। ਸਲਵਾਰ ਵੀ ਸੇਮ ਹੀ ਸਟੱਫ ਤੇ ਆ ਤੇ ਇਹਨਾਂ ਦੇ ਨਾਲ ਹੈਗੇ ਨੇ ਜੀ ਪਿਓਰ ਸ਼ਫੋਨ ਦੇ ਸੂਟ ਦੁਪੱਟੇ। ਪਿਓਰ ਸ਼ਫੋਨ, ਇੱਕ ਹੁੰਦਾ ਜੀ ਹਾਫ ਪਿਓਰ, ਇਹ ਹੈਗੇ ਨੇ ਪਿਓਰ ਦੇ ਦੁਪੱਟੇ ਤੇ ਦੁਪੱਟਾ ਤੁਹਾਨੂੰ ਲੰਮਾ ਚੌੜਾ ਪੂਰਾ ਮਿਲੇਗਾ। ਫੋਰ ਸਾਈਡਡ ਇਦਾਂ ਪੇਸਟਿੰਗ ਦੇ ਨਾਲ ਰਹਿਣਗੇ, ਬਹੁਤ ਸੋਹਣੇ ਇਹਨਾਂ ਦੀ ਫਿਨਿਸ਼ਿੰਗ ਕੀਤੀ ਹੋਈ ਹੈ, ਬਹੁਤ ਪਿਆਰੀ ਜੀ। ਤੇ ਇਦਾਂ ਦੀ ਲੁੱਕ ਹੈ ਜੀ ਸੂਟ ਦੇ। ਪ੍ਰਾਈਸ ਹੈਗਾ ਬੱਤੀ ਸੌ, ਬੱਤੀ ਸੌ ਹੈਗਾ ਜੀ ਪ੍ਰਾਈਸ। ਸੇਮ ਦੇ ਵਿੱਚ ਤੁਹਾਨੂੰ ਕਲਰ ਆਪਸ਼ਨ ਦਿੰਨੇ ਆ। ਕਲਰ ਬਹੁਤ ਸੋਹਣੇ ਸੋਹਣੇ, ਸਾਰੇ ਡਿਜ਼ਾਈਨ ਮੈਂ ਤੁਹਾਨੂੰ ਖੋਲ ਕੇ ਦਿਖਾਵਾਂਗੀ ਕਿਉਂਕਿ ਹਰੇਕ ਤੇ ਅਲੱਗ-ਅਲੱਗ ਡਿਜ਼ਾਈਨ ਬਣਿਆ ਹੋਇਆ ਹੈ। ਤਿੰਨ ਤਿੰਨ ਮੀਟਰ ਦੀਆਂ ਸ਼ਰਟਾਂ ਨੇ ਇਹ। ਠੀਕ ਹੈ ਜੀ, ਜੇ ਕਿਸੇ ਨੇ ਮਤਲਬ ਲੈਂਥ ਜ਼ਿਆਦਾ ਵੀ ਲੱਗਦੀ ਹੈ ਤੇ ਇਹਦੇ ਨੈਕ ਤੋਂ ਤੁਸੀਂ ਇਦਾਂ ਲੈਂਥ ਸ਼ਾਰਟ ਕਰ ਸਕਦੇ ਹੋ। ਜਿਹੜੇ ਇਹਨਾਂ ਦੇ ਨੈਕ ਨੇ ਜੀ, ਉਹਨਾਂ ਦੀ ਕਾਫੀ ਲੌਂਗ ਲੈਂਥ ਦਿੱਤੀ ਹੋਈ ਆ। ਮੁਡਾਲ ਦੀ ਹੀ ਸਲਵਾਰ ਆ ਤੇ ਦੁਪੱਟੇ ਪਲੇਨ ਪਿਓਰ ਦੇ ਫੋਰ ਸਾਈਡ ਪੇਸਟਿੰਗ ਦੇ ਨਾਲ।
ਨੈਕਸਟ ਕਲਰ ਹੈਗਾ ਜੀ ਓਨੀਅਨ, ਕੁਛ ਇਦਾਂ ਦੀ ਲੁੱਕ ਆ ਸੂਟ ਦੀ। ਬੱਤੀ ਸੌ ਪ੍ਰਾਈਸ ਆ ਅੱਜ ਦੇ ਇਸ ਸੈੱਟ ਦਾ, ਬਾਕੀ ਸਾਰੇ ਅਲੱਗ-ਅਲੱਗ ਰਹਿਣਗੇ। ਇਹਦੇ ਨਾਲ ਰਹੇਗਾ ਜੀ ਇਹ ਵਾਲਾ ਦੁਪੱਟਾ ਤੇ ਕੁਛ ਇਦਾਂ ਦੀ ਲੁੱਕ ਰਹੇਗੀ ਸੂਟ ਦੀ। ਕਾਫੀ ਸਾਰੇ ਕਲਰ ਨੇ ਇਹ ਜਿਹੜੇ ਪਾਕਿਸਤਾਨੀ ਸੂਟ ਨੇ ਇਹਨਾਂ ਦੇ ਵਿੱਚ। ਅਗਰ ਤੁਸੀਂ ਲੂਜ਼ ਫਿਟਿੰਗ ਦੇ ਵਿੱਚ ਸੂਟ ਪਾਣਾ ਇਹ, ਫਿਰ ਤਾਂ ਇਹਨੂੰ ਲਾਈਨਿੰਗ ਦੀ ਜ਼ਰੂਰਤ ਹੈ ਨਹੀਂ ਹੈ। ਅਗਰ ਤੁਸੀਂ ਪ੍ਰੋਪਰ ਫਿਟਿੰਗ ਦੇ ਅਕੋਰਡਿੰਗ ਬਣਾਉਣਾ ਤਾਂ ਤੁਸੀਂ ਥੋੜ੍ਹੀ ਜਿਹੀ ਲਾਈਨਿੰਗ ਲਗਵਾ ਲਿਓ ਪਤਲੀ ਜਿਹੀ ਇਹਦੇ ਨਾਲ ਸ਼ਰਟ ਨੀਚੇ। ਬਾਕੀ ਤੁਹਾਡੀ ਚੋਇਸ ਆ, ਤੁਸੀਂ ਫੁੱਲ ਲਾਈਨਿੰਗ ਸੂਟ ਪਾਣਾ ਜ਼ਿਆਦਾ ਵਧੀਆ ਗੱਲ ਆ। ਠੀਕ ਹੈ ਜੀ, ਬੱਤੀ ਸੌ ਹੈਗਾ ਇਹਨਾਂ ਸੂਟਾਂ ਦਾ ਪ੍ਰਾਈਸ। ਸਾਰੇ ਸੂਟ ਖੋਲ ਖੋਲ ਕੇ ਦਿਖਾ ਰਹੇ ਹਾਂ ਤੁਹਾਨੂੰ ਕਿਉਂਕਿ ਇਹਨਾਂ ਦੇ ਡਿਜ਼ਾਈਨਿੰਗ ਸਭ ਦੀ ਅਲੱਗ-ਅਲੱਗ ਹੈ। ਕਲਰ ਬਹੁਤ ਸੋਹਣੇ ਸੋਹਣੇ ਆ। ਲੇਸਿਸ ਤੇ ਸਰਵੋਸਕੀ ਦੇ ਨਾਲ ਹਾਈਲਾਈਟ ਨੇ ਸਾਰੇ ਸੂਟ। ਸਵਾ ਤਿੰਨ ਤਿੰਨ ਮੀਟਰ ਦੀ ਸ਼ਰਟ ਹੈ ਜੀ। ਖੁੱਲੇ ਡੁੱਲੇ ਸੂਟ ਬਣਨਗੇ ਤੁਹਾਡੇ। ਤੁਸੀਂ ਇਹ ਲਾਈਨ ਬਣਾਓ ਜਾਂ ਫਿਰ ਇਹਦਾ ਡਿਜ਼ਾਈਨ, ਵੈਸੇ ਤਾਂ ਇਹ ਲਾਈਨ ਵਾਲਾ ਹੀ ਹੈ ਸਾਰਾ ਡਿਜ਼ਾਈਨ ਹੈ ਜਿਹੜਾ। ਪੈਂਟ ਜਾਂ ਫਿਰ ਪਾਕਿਸਤਾਨੀ ਸਲਵਾਰ ਦੇ ਨਾਲ ਸੂਟ ਪਾ ਸਕਦੇ ਹੋ। ਇਹ ਕਲਰ ਦੇਖੋ, ਇਹ ਵੀ ਬਹੁਤ ਸੋਹਣਾ ਹੈ। ਇਹ ਲਾਈਟ ਗੋਲਡਨ ਜਿਹਾ ਸ਼ੇਡ ਆ ਜਾਂਦਾ ਹੈ, ਸਕਿਨ ਗੋਲਡਨ। ਇਹ ਹੈਗਾ ਜੀ ਪਿਸਤਾ ਜੀ ਟੋਨ ਦੇ ਉੱਪਰ, ਬਿਲਕੁਲ ਲਾਈਟ ਪਿਸਤਾ। ਇਸ ਡਿਜ਼ਾਈਨ ਦੇ ਵਿੱਚ ਤਿੰਨ ਕਲਰ ਦਿਖਾਤੇ ਸੇਮ ਹੀ ਡਿਜ਼ਾਈਨ 'ਚ। ਇਹਨਾਂ ਦਾ ਇਹ ਸਾਰੇ ਸੂਟਾਂ ਦਾ ਪ੍ਰਾਈਸ ਹੈਗਾ ਬੱਤੀ ਸੌ। ਇਹ ਹੈਗਾ ਜੀ ਇਸ ਬੁੱਕ ਦਾ ਲਾਸਟ ਸੂਟ। ਇਹ ਹੈਗੀ ਇਹਦੀ ਫਾਈਨਲ ਲੁੱਕ। ਇਹ ਸੂਟ ਹੈਗੇ ਨੇ ਸਾਰੇ ਬੱਤੀ ਸੌ ਦੇ, ਸ਼ਿਪਿੰਗ ਅਲੱਗ ਤੋਂ ਰਹੇਗੀ ਇਹਨਾਂ ਦੇ ਨਾਲ। ਤੇ ਹੁਣ ਤੁਹਾਨੂੰ ਸੂਟ ਦਿਖਾਉਂਦੇ ਆ, ਬਿਲਕੁਲ ਨਵਾਂ ਜਿਹਾ ਸਟੱਫ ਹੈ ਜੀ। ਇਹ ਹੈਗੀ ਆ ਲਿਲਨ ਜੂਟ ਸਟੱਫ, ਬਿਲਕੁਲ ਨਵਾਂ ਤੇ ਡਿਜ਼ਾਈਨਿੰਗ ਵੀ ਬਹੁਤ ਸੋਹਣੀ ਆ। ਇਹਨੂੰ ਵੀ ਤੁਸੀਂ ਲੂਜ਼ ਫਿਟਿੰਗ ਚ ਪਾ ਸਕਦੇ ਹੋ ਸੂਟ ਨੂੰ।
ਦੇਖੋ ਡਿਜ਼ਾਈਨ, ਸਟੱਫ ਤਾਂ ਬਹੁਤ ਜ਼ਿਆਦਾ ਫਾਈਨ ਹੈ ਇਸ ਦਾ। ਨੈਕ ਦੇ ਉੱਪਰ ਹੈਂਡ ਵਰਕ ਦੇ ਨਾਲ ਹਾਈਲਾਈਟ ਆ ਤੇ ਲੇਸਿਸ ਦੇ ਨਾਲ ਹੈ ਜੀ ਇਹ ਵੀ ਸੂਟ। ਵੀ ਸ਼ੇਪ ਦੇ ਵਿੱਚ ਇਹਦਾ ਨੈਕ ਬਣਿਆ ਹੋਇਆ, ਮਸਲੀਨ ਦੀ ਸਲਵਾਰ ਆ ਤੇ ਸੇਮ ਹੀ ਸਟੱਫ ਦੇ ਵਿੱਚ ਜੂਟ ਦੇ ਵਿੱਚ ਹੈਗਾ ਇਹਦਾ ਦੁਪੱਟਾ। ਇੱਦਾਂ ਫੋਰ ਸਾਈਡ ਬਹੁਤ ਸੋਹਣੀ ਲੇਸਿਸ ਲੱਗੀਆਂ ਹੋਈਆਂ। ਇਹਦੇ ਵਿੱਚ ਤੁਹਾਨੂੰ ਦੋ ਕਲਰ ਮਿਲ ਜਾਣਗੇ। ਇਹ ਹੈਗਾ ਤਾਂ ਸੈਕਿੰਡ ਕਲਰ ਸੇਮ ਡਿਜ਼ਾਈਨ 'ਚ। ਤੇ ਇਹਨਾਂ ਦਾ ਪ੍ਰਾਈਸ ਹੈਗਾ ਜੀ ਪੈਂਤੀ ਸੌ ਪ੍ਰਾਈਸ ਆ ਇਸ ਸੂਟ ਦਾ। ਨੈਕਸਟ ਹੈਗਾ ਮੁਡਾਲ ਦੇ ਉੱਪਰ ਸੂਟ। ਇਹ ਦੇਖੋ, ਨੈਕ ਤੇ ਬਹੁਤ ਸੋਹਣਾ ਵਰਕ ਹੋਇਆ ਹੋਇਆ, ਇਹ ਵਰਕ ਹੈ ਜੀ ਸਾਰਾ, ਤੇ ਨੀਚੇ ਲੇਸਿਸ ਤੇ ਵਰਕ ਦੇ ਨਾਲ ਸੂਟ ਬਹੁਤ ਪਿਆਰਾ ਬਣਿਆ ਹੋਇਆ। ਠੀਕ ਹੈ, ਇਹ ਹੈਗੀ ਇਹਦੀ ਸਲਵਾਰ ਤੇ ਮੁਡਾਲ ਦਾ ਹੀ ਹੈਗਾ ਇਹਦਾ ਦੁਪੱਟਾ। ਦੁਪੱਟਾ ਇਦਾਂ ਡਾਟਸ ਵਾਲਾ ਰਹੇਗਾ। ਇਦਾਂ ਦੀ ਲੁੱਕ ਹੈ ਜੀ। ਇਹਦੇ ਵਿੱਚ ਸਿਰਫ ਦੋ ਹੀ ਸੂਟ ਆਏ ਆ। ਇਹ ਇੱਕੋ ਹੀ ਫੋਟੋ ਵਿੱਚ ਦੋਨੋਂ ਸੂਟਾਂ ਦੀ ਡਿਜ਼ਾਈਨਿੰਗ ਦਿੱਤੀ ਹੋਈ ਆ। ਇਹਦੇ ਪ੍ਰਿੰਟ ਦਾ ਫਰਕ ਹੈ, ਬਾਕੀ ਡਿਜ਼ਾਈਨ ਸੇਮ ਹੈ। ਠੀਕ ਹੈ, ਇਹ ਹੈਗਾ ਇਹਦਾ ਦੁਪੱਟਾ। ਇਹਨਾਂ ਦਾ ਪ੍ਰਾਈਸ ਵੀ ਸੇਮ ਪੈਂਤੀ ਸੌ ਹੈ ਜੀ, ਪੈਂਤੀ ਸੌ। ਤੇ ਇੱਕ ਸੂਟ ਇਹ ਆ, ਇਹ ਅਸੀਂ ਪਿਛਲੀ ਵਾਰ ਵੀ ਲੈ ਕੇ ਆਏ ਸੀਗੇ ਸੂਟ। ਇਹ ਬੁਕਿੰਗ ਕਰਾਈ ਹੋਈ ਸੀ, ਸ਼ਾਪ ਤੇ ਸੇਲ ਹੋ ਗਏ, ਲਾਸਟ ਪੀਸ ਰਹਿ ਗਿਆ। ਇਹ ਵੀ ਪਾਕਿਸਤਾਨੀ ਲੁੱਕ ਤੇ ਹੈ ਜੀ ਸੂਟ, ਸਟੱਫ ਮੁਡਾਲ ਦਾ ਤੇ ਬਹੁਤ ਪਿਆਰਾ ਸੂਟ ਹੈ। ਇਹ ਵੀ ਤਿੰਨ ਮੀਟਰ ਦੀ ਸ਼ਰਟ ਦੇ ਨਾਲ ਆ, ਬਾਜੂ ਐਕਸਟਰਾ ਦਿੱਤੀਆਂ ਹੋਈਆਂ। ਇਹਦੇ ਨਾਲ ਸਲਵਾਰ ਕਾਟਨ ਦੀ ਤੇ ਦੁਪੱਟਾ ਵੀ ਮੁਡਾਲ ਦਾ। ਇਹ ਹੈਗਾ ਇਹਦਾ ਕਲਰਫੁਲ ਜਿਹਾ ਦੁਪੱਟਾ, ਲੰਮਾ ਚੌੜਾ। ਠੀਕ ਹੈ ਜੀ, ਤੇ ਇਸ ਦਾ ਪ੍ਰਾਈਸ ਹੈਗਾ ਬਤਾਲੀ ਸੌ,
प्रिय पेटीएम पार्टनर, अपने बिजनेस को आग, बाढ़, भूकंप और डकैती से होने वाले नुकसान से बचाएं।
ਬਿਆਲੀ ਸੌ ਪ੍ਰਾਈਸ ਆ। ਠੀਕ ਹੈ ਜੀ, ਤੇ ਨੈਕਸਟ ਇਹ ਵਾਲੇ ਸੂਟ
कोटचेक द्वारा संचालित तीन सौ निन्यानवे रुपए में पूरे तीन लाख रुपए का शॉप इंश्योरेंस कवर प्राप्त करें।
ਦੁਬਾਰਾ ਰਿਪੀਟ ਕੀਤੇ ਹੋਏ ਆ, ਕਾਫੀ ਡਿਮਾਂਡਡ ਸੀਗੀ ਕੋਟਾ ਡੋਰੀ ਦੇ ਸੂਟਾਂ ਦੇ।
अधिक जानने के लिए पेटीएम मोबाइल ऐप पर शॉप इंश्योरेंस आइकन पर क्लिक करें।
ਇਹ ਹੈਗਾ ਜੀ ਪਿੰਕ ਕਲਰ,
पेटीएम करो।
ਇਹ ਇੱਦਾਂ ਆਏਗੀ ਲਾਈਨਿੰਗ ਲਗਾ ਕੇ, ਇਹ ਵਾਲਾ ਕਲਰ ਉੱਭਰ ਕੇ ਆਏਗਾ ਪਿੰਕ ਕਲਰ। ਇਹ ਤੈਅ ਖੋਲੀ ਹੋਈ ਆ ਤਾਂ ਕਰਕੇ ਲਾਈਟ ਸ਼ੇਡ ਲੱਗ ਰਿਹਾ। ਕੋਟਾ ਡੋਰੀ ਦਾ ਸੂਟ ਆ। ਜਿਹੜੀ ਇਹ ਸਲਵਾਰ ਆ ਜੀ, ਇਸ ਕਲਰ ਦੀ ਸ਼ਰਟ ਨੂੰ ਲਾਈਨਿੰਗ ਲੱਗੇਗੀ, ਸਲਵਾਰ ਦੇ ਨੀਚੇ ਕੋਈ ਜ਼ਰੂਰਤ ਨਹੀਂ ਆ। ਇਹ ਪਿਓਰ ਕੋਟਾ ਡੋਰੀ ਆ, ਲਖਨਵੀ ਵਰਕ ਦੇ ਉੱਪਰ ਆ।
ਇਹਦਾ ਵੀ ਪੈਂਤੀ ਸੌ ਪ੍ਰਾਈਸ ਆ ਜੀ। ਤੇ ਇਹਦਾ ਜਿਹੜਾ ਦੁਪੱਟਾ ਹੈ, ਇਹ ਵੀ ਕੋਟੇ ਦੇ ਉੱਪਰ ਆ। ਇਹ ਧੋਣ ਤੋਂ ਬਾਅਦ ਬਿਲਕੁਲ ਸੌਫਟ ਹੋਣੇ ਵਾਲਾ ਫੈਬਰਿਕ ਆ। ਲੰਮਾ ਚੌੜਾ ਜਿਹਾ ਦੁਪੱਟਾ ਇਹਦਾ ਪੂਰਾ ਐਨ, ਸਾਰੇ ਦੁਪੱਟੇ 'ਚ ਬੂਟੀ ਰਹੂਗੀ। ਪੈਂਤੀ ਸੌ ਆ ਜੀ ਇਸ ਸੂਟ ਦਾ ਵੀ ਪ੍ਰਾਈਸ। ਇਹ ਤੁਹਾਨੂੰ ਇਦਾਂ ਹੀ ਦਿਖਾਵਾਂਗੇ, ਜੇ ਖੋਲ੍ਹ ਤੇ ਸੂਟ ਤਾਂ ਫਿਰ ਇਹਨਾਂ ਦੇ ਕਲਰ ਲਾਈਟ ਹੋ ਜਾਂਦੇ ਆ। ਇਹ ਵੀ ਇੱਧਰ ਲਾਈਨਿੰਗ ਲਗਾ ਕੇ ਫਿਰ ਐਵੇਂ ਦੇ ਇਹਨਾਂ ਦੇ ਕਲਰ ਉੱਭਰ ਕੇ ਆਣਗੇ ਜੀ। ਇਹ ਹੈਗਾ ਪੈਰਟ ਪਿਸਤਾ ਜਿਹਾ ਸ਼ੇਡ, ਇਹ ਵੀ ਲਾਈਟ ਪਿੰਕ ਤੇ ਇਹ ਲਾਈਟ ਪਿਸਤਾ। ਠੀਕ ਹੈ ਜੀ। ਤੇ ਇਹਨਾਂ ਸੂਟਾਂ ਦਾ ਵੀ ਪੈਂਤੀ ਸੌ ਪ੍ਰਾਈਸ ਆ। ਸਾਰੇ ਸੂਟਾਂ ਦੀ ਸ਼ਿਪਿੰਗ ਤੁਹਾਨੂੰ ਅਲੱਗ ਤੋਂ ਪੇ ਕਰਨੀ ਪਏਗੀ।